ਅੱਜ ਤੁਹਾਨੂੰ ਚੰਗੇ ਰੇਟ 'ਚ ਚੰਗੀਆਂ ਗੱਡੀਆਂ ਤੁਹਾਡੇ ਇਲਾਕੇ ਦੀਆਂ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਾਂਗੇ। ਬਹੁਤ ਸਾਰੀਆਂ ਮਸ਼ੀਨਰੀ ਆਪਾਂ ਹਰ ਤਰ੍ਹਾਂ ਦੀਆਂ ਲੈ ਕੇ ਪਹੁੰਚੇ ਹਾਂ। ਇੱਕ ਆਪਣੇ ਕੋਲੇ ਬੁਲਟ ਵੀ ਪਹੁੰਚਿਆ, ਉਹਦੀ ਵੀ ਆਪਾਂ ਗੱਲ ਕਰਾਂਗੇ। ਸਸਤੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਕੋਠੀ, ਘਰ, ਮਕਾਨ, ਆਪਣੇ ਕੋਲੇ ਪੂਰੀ ਵਧੀਆ ਇੱਕ ਵੀਡੀਓ ਤੇ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਉਹ ਤੋਂ ਬਾਅਦ ਆਪਾਂ ਐਡ ਫਰੀ 'ਚ ਲਗਾ ਦਾਂਗੇ। ਪਹਿਲੀ ਗੱਡੀ ਆਪਾਂ ਸਵਿਫਟ VDI 13 model ਲੈ ਕੇ ਪਹੁੰਚੇ ਹਾਂ। ਗੱਡੀ ਦੇ ਟਾਇਰ ਆਪਾਂ ਨੂੰ 60 ਤੋਂ 65 ਪੈਸੇ ਮਿਲ ਜਾਣਗੇ। ਗੱਡੀ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਸੰਗਰੂਰ ਇਹਨਾਂ ਦਾ ਏਰੀਆ ਸੀ। ਕੰਡੀਸ਼ਨ ਪੂਰੀ ਵਧੀਆ, ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਜਮਾ ਕੋਕਾ ਪੀਸ ਗੱਡੀ ਹੈ, ਮਾਲਕ ਨੇ ਬਹੁਤ ਸੰਭਾਈ ਚ ਰੱਖੀ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਮੈਟ ਤੇ ਵਧੀਆ ਆਪਾਂ ਨੂੰ ਰੱਖੇ ਹੋਏ ਮਿਲ ਜਾਣਗੇ। ਮਿਊਜ਼ਿਕ ਸਿਸਟਮ ਵਗੈਰਾ ਆਪਾਂ ਨੂੰ ਵਧੀਆ ਮਿਲ ਜੂਗਾ। ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਲਿਓ। ਤੇ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਹੈ 3,82,000 ਰੁਪਈਆ ਪਹੁੰਚੀ ਹੈ ਜੀ। ਮਾਲਕ ਕਹਿੰਦੇ ਆ ਵੀ ਰੇਟ ਹੋਰ ਵੀ ਘੱਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਮਾਡਲ 13, ਕੰਡੀਸ਼ਨ ਪੂਰੀ ਵਧੀਆ, ਰੰਗ ਰੁੰਗ ਪੂਰਾ ਵਧੀਆ। ਜਾ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਆ, ਜੇ ਕਿਸੇ ਨੇ ਖਰੀਦਣੀ ਆ, ਪਹਿਲਾਂ ਕੋਈ ਗੱਲ ਕਰਨੀ ਆ ਮਾਲਕ ਨਾਲ ਆਪੇ ਕਰ ਲਓ। ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 97688 21000 ਪੂਰਾ। ਸੈਕਿੰਡ ਗੱਡੀ ਆਪਣੇ ਕੋਲੇ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਮਾਰੂਤੀ 800 ਮਾਲਕ ਨੇ ਭੇਜੀ ਹੈ ਗੱਡੀ ਸੇਲ ਵਾਸਤੇ। ਆਰਸੀ ਉਰਸੀ ਨਾਲ ਆਪਾਂ ਨੂੰ ਮਿਲ ਜੂਗੀ, ਚਿੱਪ ਵਾਲੀ ਆਰਸੀ ਬਣੀ ਹੋਈ ਹੈ ਤੇ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ। ਗੱਡੀ ਦੇ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ 4 ਮਾਡਲ ਗੱਡੀ ਪਹੁੰਚੀ ਆ। ਗੱਡੀ ਦੀਆਂ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ ਤੇ ਅੰਦਰ ਬਾਹਰੋਂ ਸਾਰਾ ਕੁਝ ਗੱਡੀ ਦਾ ਦਿਖਾਇਆ ਇਹਨਾਂ ਨੇ। ਤੇ ਤੁਸੀਂ ਜਾ ਕੇ ਜੇ ਦੇਖਣੀ ਹੋਵੇ ਗੱਡੀ, ਜਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਆ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ। ਤੇ ਨੰਬਰ ਗੱਡੀ ਦਾ ਜਿਹੜਾ ਹੈਗਾ ਜੀ, ਉਹ ਆਪਾਂ ਨੂੰ ਪੰਜਾਬ ਮਿਲੂਗਾ, ਪੰਜਾਬ ਨੰਬਰ ਹੈ। ਤੇ ਮਾਲਕ ਕਹਿੰਦੇ ਸਾਰੀ ਗੱਡੀ ਜੈਨੂਅਨ ਹੈ। ਰੇਟ ਇਹਨਾਂ ਨੇ 74,000 ਰੁਪਿਆ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ। ਟਾਇਰ ਟੱਪਾ ਬਹੁਤ ਵਧੀਆ, ਬਾਕੀ ਇੰਜਣ ਗੇਅਰ ਬਹੁਤ ਵਧੀਆ ਤੇ ਅਲਾਏ ਲੱਗੇ ਹੋਏ ਨੇ ਟਾਇਰਾਂ 'ਚ। ਤੇ ਨੰਬਰ ਆ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, 98550 19218।
ਤੀਜੇ ਨੰਬਰ ਤੇ ਆਪਣੇ ਕੋਲੇ i20 ਗੱਡੀ ਪਹੁੰਚੀ ਹੈ ਜੀ, ਚਿੱਟੇ ਰੰਗ ਦੀ ਆ, ਮਾਡਲ 2010 ਆਪਾਂ ਨੂੰ ਮਿਲੂਗਾ ਜੀ ਤੇ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਪਈ ਆ। ਮਾਡਲ 2010 ਹੈ ਤੇ ਜਿਹੜੀ ਗੱਡੀ ਆਪਾਂ ਨੂੰ ਆਹ ਮਿਲੂਗੀ ਪਹਿਲਾਂ ਤਾਂ ਪੈਟਰੋਲ ਤੇ ਆ, ਪਲੱਸ CNG ਤੇ ਆ। ਰੇਟ 1,35,000 ਰੁਪਿਆ ਡਿਮਾਂਡ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਆਪਾਂ ਨੂੰ ਸੀਟ ਕਵਰ ਪੂਰਾ ਵਧੀਆ ਕੁਆਲਿਟੀ ਦੇ ਚੜੇ ਚੜਾਏ ਮਿਲ ਜਾਣਗੇ, ਮੈਟਿੰਗ ਪੂਰੀ ਵਧੀਆ ਮਿਲ ਜੂਗੀ। ਬਾਕੀ ਨੰਬਰ ਦਿੱਲੀ ਜ਼ਰੂਰ ਹੈ। ਟੌਪ ਮਾਡਲ ਗੱਡੀ ਹੈ ਤੇ ਏਸੀ ਹੀਟਰ ਪੂਰਾ ਵਧੀਆ, NOC ਮਿਲ ਜੂਗੀ। ਗੱਡੀ ਖੜੀ ਹੈ ਜੀ ਆਹ ਮਾਨਸਾ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਹੈ ਮਾਨਸਾ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਤੁਸੀਂ। ਕਿਸੇ ਨੇ ਚਲਾ ਕੇ ਦੇਖਣੀ ਗੱਡੀ ਚਲਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰਨੀ ਹੈ, ਮਾਲਕ ਕਹਿੰਦੇ ਆ ਵੀ ਚੈੱਕ ਕਰ ਲਿਓ, ਘਰੇ ਤੁਹਾਨੂੰ ਗੱਡੀ ਮਿਲੂਗੀ, ਆ ਕੇ ਕਦੋਂ ਮਰਜ਼ੀ ਦੇਖ ਲਿਓ। ਤੇ ਮਾਲਕ ਕਹਿੰਦੇ ਆ ਵੀ ਜਦੋਂ ਵੀ ਦੇਖਣ ਵਾਸਤੇ ਕੋਈ ਵੀ ਆਊਗਾ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਈ। ਬਾਕੀ ਗੱਡੀ ਤੁਸੀਂ ਦੇਖ ਲਈ ਜੀ ਚਾਰੇ ਪਾਸੋਂ, ਅੰਦਰ ਬਾਹਰੋਂ ਸਾਰਾ ਕੁਝ ਦੇਖ ਹੀ ਲਿਆ। ਬਾਕੀ ਕੋਈ ਡੈਮੇਜ, ਕੋਈ ਐਕਸੀਡੈਂਟਡ ਕੁਝ ਨਹੀਂ ਆਪਾਂ ਨੂੰ ਮਿਲਣਾ ਜੀ, ਵਧੀਆ ਟੌਪ ਦੀ ਗੱਡੀ ਆਪਾਂ ਨੂੰ ਮਿਲੂਗੀ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆ, 98158 ਤੇ 52259। ਗੱਲਬਾਤ ਤੁਸੀਂ ਆਪੇ ਕਰ ਲਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। i20 ਗੱਡੀ ਤੁਸੀਂ ਦੇਖ ਲਈ, ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਤੁਹਾਨੂੰ ਬੁਲਟ ਦੇਖਣ ਨੂੰ ਮਿਲ ਜੂਗਾ ਜੀ, ਇੱਕ ਮੋਟਰਸਾਈਕਲ ਦੇਖਣ ਨੂੰ ਮਿਲ ਜੂਗਾ, ਹੋਰ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਗੱਲ ਆਪਾਂ ਕਰਦੇ ਹਾਂ, ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਹਰ ਰੋਜ਼ ਜਿੰਨੇ ਆਉਂਦੇ ਹੋ ਤੇ ਪਹਿਲੀ ਵਾਰ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਕੱਢ ਕੇ ਵੀਡੀਓ ਤੇ ਪਹੁੰਚੇ। ਬਾਕੀ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਸੀਂ ਹਰ ਰੋਜ਼ ਮਸ਼ੀਨਰੀਆਂ ਇਸੇ ਤਰ੍ਹਾਂ ਦੀਆਂ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਆਪਾਂ ਹਰ ਰੋਜ਼ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਹਰ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਲਾਜ਼ਮੀ ਕਰ ਦਿਓ ਨਵੀਂ ਵੀਡੀਓ ਦੇਖਣ ਵਾਸਤੇ ਹਰ ਰੋਜ਼ ਡੇਲੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਆ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਵੀ ਮਿਲੂਗਾ। ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰਿਓ ਜੀ, ਲਾਈਕ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਸਾਰੇ ਲਾਜ਼ਮੀ ਕਰ ਦਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਵੀ ਲਾਜ਼ਮੀ ਦੱਸਿਓ ਜੀ। ਤੇ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕੋਈ ਗੱਡੀ, ਮੋਟਰਸਾਈਕਲ ਹੈ, ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਤੇ ਪੂਰੀ ਜਾਣਕਾਰੀ। ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਵਾਂਗੇ, ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਨਹੀਂ ਹੁੰਦਾ ਜੀ। ਬਸ ਮੈਂ ਇੱਕ ਬੇਨਤੀ ਕਰਦਾ ਹੁੰਦਾ ਜੀ, ਹਰ ਰੋਜ਼ ਜਦੋਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦਿਓ ਜੀ ਵੇਚਣ ਵਾਸਤੇ, ਜਿਹੜਾ ਰੇਟ ਹੁੰਦਾ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਤੁਸੀਂ ਭੇਜਿਆ ਕਰੋ। ਹੁਣ ਆਪਾਂ ਇੱਕ ਬੁਲਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, 15 ਮਾਡਲ ਹੈ ਤੇ ਪੰਜਾਬ ਨੰਬਰ ਹੈ ਜੀ, ਤੇ ਕੁੱਲ 22,500 ਕਿਲੋਮੀਟਰ ਆਹ ਚੱਲਿਆ ਹੋਇਆ ਹੈ। 1,30,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ।
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਪੂਰੀ ਵਧੀਆ ਕੰਡੀਸ਼ਨ 'ਚ ਆਪਣੇ ਕੋਲੇ ਪਹੁੰਚਿਆਗਾ ਤੇ ਗੁਰਦਾਸਪੁਰ ਏਰੀਆ 'ਚ ਪਹੁੰਚਿਆ। ਤੇ ਮਾਲਕ ਕਹਿੰਦੇ ਆ ਵੀ ਅਸੀਂ ਬਦਲ ਵੀ ਲਵਾਂਗੇ, ਕਿਸੇ ਕੋਲੇ 350 ਸੀਸੀ ਬੁਲਟ ਹੈਗਾ। ਮਾਡਲ ਕਿਹਾ ਇਹਨਾਂ ਨੇ 14 ਤੋਂ 17 ਤੱਕ, 14 ਮਾਡਲ ਹੋਵੇ, 15 ਹੋਵੇ, 16 ਹੋਵੇ, 17 ਹੋਵੇ, ਉਹਦੇ ਨਾਲ ਬਦਲ ਵੀ ਲੈਣਗੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ ਤੇ ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਤੇ ਜਿਨ੍ਹਾਂ ਦਾ ਬੁਲਟ ਹੈ ਉਹਨਾਂ ਦਾ ਨੰਬਰ ਹੈ 96821 51134। ਗੱਲ ਤੁਸੀਂ ਕਰ ਲਿਓ ਲਾਜ਼ਮੀ ਜੇ ਕਿਸੇ ਨੂੰ ਪਸੰਦ ਆਇਆ। ਹਾਂ, ਹੁਣ ਆਪਾਂ ਇੱਕ ਲੈ ਕੇ ਪਹੁੰਚੇ ਹਾਂ ਮੋਟਰਸਾਈਕਲ, ਰੇਟ ਸਿਰਫ 27,000 ਰੁਪਈਆ ਹੈ, ਮਾਡਲ 5 ਹੈ ਤੇ ਬਜਾਜ ਦਾ ਸਿਟੀ 100 ਹੈ ਪੁਰਾਣਾ, ਕੰਡੀਸ਼ਨ ਪੂਰੀ ਵਧੀਆ ਪਈ ਆ ਤੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਮਾਲਕ ਨੇ ਵਧੀਆ ਰੱਖਿਆ ਹੋਇਆ। ਤੇ ਇਹਨਾਂ ਦਾ ਜਿਹੜਾ ਏਰੀਆ ਬਾਘਾ ਪੁਰਾਣਾ ਮੋਗਾ ਜੀ। ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦੇ ਹੋ। 27,000 ਰੁਪਿਆ ਡਿਮਾਂਡ ਹੈ ਜੀ। ਤੇ ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਉਹਨਾਂ ਦਾ ਨੰਬਰ 88720 ਤੇ 25815। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਹੈ ਮਾਰੂਤੀ 800। ਗੱਡੀ ਦੀ ਕੰਡੀਸ਼ਨ ਵਧੀਆ, 40,000 ਰੁਪਿਆ ਸਿਰਫ ਡਿਮਾਂਡ ਹੈ, 50 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, 3 ਮਾਡਲ ਹੈ, ਰਾਮਪੁਰਾ ਫੁੱਲ ਏਰੀਆ, 40,000 ਦੀ ਇਹਨਾਂ ਨੇ ਵੇਚਣੀ ਹੈ, ਰੇਟ ਹੋਰ ਵੀ ਘੱਟ ਵੱਧ ਹੋ ਜਾਊਗਾ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਐਡ ਆਪਾਂ ਲਗਾ ਦਾਂਗੇ।